ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਵੱਲੋਂ ਸਿੱਧੂ ਜਠੇਰਿਆਂ ਤੇ ਪਿੰਡ ਭੀਣ ਵਿਸਾਖੀ ਮੇਲਾ ਮਨਾਇਆ ਗਿਆ। ਇਸ ਮੌਕੇ ਝੰਡੇ ਦੀ ਰਸਮ ਤੇ ਅਟੁੱਟ ਲੰਗਰ ਵੀ ਵਰਤਾਇਆ ਗਿਆ। ਇਸ ਮੌਕੇ ਸਤਨਾਮ ਸਿੰਘ ਕਮਲ, ਸਤਨਾਮ ਸਿੰਘ ਕਮਲ ਸਿੱਧੂ, ਅਵਤਾਰ ਸਿੰਘ, ਜਗਤਾਰ ਸਿੰਘ, ਪਰਗਣ ਸਿੰਘ ਤੇ ਮਦਨ ਲਾਲ ਅਤੇ ਦਰਸ਼ਨ ਕੁਮਾਰ ਤੇ ਕਸ਼ਮੀਰ ਸਿੰਘ, ਨਰਿੰਦਰ ਕੁਮਾਰ, ਰਛਪਾਲ ਸਿੰਘ ਪਾਲਾ, ਰਣਜੀਤ ਸਿੱਧੂ, ਸੋਨੂ ਭਾਮ ਤੇ ਸਮੂਹ ਸੰਗਤਾਂ ਇਸ ਮੌਕੇ ਤੇ ਹਾਜ਼ਰ ਹੋਈਆਂ। ਇਸ ਮੌਕੇ ਅਟੁੱਟ ਲੰਗਰ ਵੀ ਵਰਤਾਇਆ ਗਿਆ ਤੁਸ ਔਰ ਮਾਣ ਸਨਮਾਨ ਵੀ ਕੀਤੇ ਗਏ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਆਪ ਜੀ ਨੂੰ ਇੱਕ ਬੇਨਤੀ ਹੈ ਕਿ ਇਸ ਵੀਡੀਓ ਨੂੰ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਆਪ ਜੀ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਡੇ ਕੋਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਪਹੁੰਚਦੀ ਰਹੇਗੀ। ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰੋ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਹਾਂਜੀ, ਸਾਰੀਆਂ ਸੰਗਤਾਂ ਨੂੰ ਹਰ ਸਾਲ ਦੀ ਤਰ੍ਹਾਂ ਪਤਾ ਹੀ ਹੈ ਕਿ ਜਿਹੜੇ ਸਾਡੇ ਹਰ ਸਾਲ ਦੇ ਵਿੱਚ ਪ੍ਰੋਗਰਾਮ ਮਨਾਏ ਜਾਂਦੇ ਆ, ਇਸ ਸਾਲ ਵੀ ਅਸੀਂ ਤੇਰਾਂ ਅਪ੍ਰੈਲ ਦੀ ਵਿਸਾਖੀ ਮਨਾਈ ਹੈ ਜੀ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਈ ਹੈ ਜੀ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਾਰੀਆਂ ਸੰਗਤਾਂ ਹਰ ਪ੍ਰੋਗਰਾਮ 'ਤੇ ਹਰ ਦਿਨ ਪਹੁੰਚੋ ਜੀ, ਨਾਲ ਸਹਿਯੋਗ ਵੀ ਕਰੋ ਤੇ ਨਾਲ ਰਲ ਕੇ ਸੇਵਾ ਵੀ ਕਰਾਓ ਜੀ। ਆਹ ਤੇਰਾਂ ਅਪ੍ਰੈਲ ਦੀ ਵਿਸਾਖੀ ਮਨਾਈ ਗਿਆ, ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜੀ ਤੇ ਗੁਰੂ ਦਾ ਲੰਗਰ ਬਾਬਾ ਜੀ ਦਾ ਅਟੁੱਟ ਵਰਤਾਇਆ ਗਿਆ ਜੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ। ਆਉਣ ਵਾਲੇ ਛੱਬੀ ਮਈ ਦਾ ਆਪਣਾ ਮੇਲਾ ਹੈ ਜੀ, ਛੱਬੀ ਮਈ ਦਾ ਦਿਨ ਐਤਵਾਰ ਉਹ ਮੇਲਾ ਮਨਾਇਆ ਜਾਣਾ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਐਨ ਆਰ ਆਈ ਵੀਰਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਥੇ ਹਰ ਪ੍ਰੋਗਰਾਮ 'ਤੇ ਪਹੁੰਚੋ, ਨਾਲ ਰਲ ਕੇ ਸਹਿਯੋਗ ਕਰੋ ਤੇ ਨਾਲ ਰਲ ਕੇ ਸੇਵਾ ਵੀ ਕਰਾਓ। ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ, ਜਿਹੜੇ ਦਿਨ ਵੀ ਮਰਜ਼ੀ ਸੰਗਤ ਆਓ। ਚਾਹ ਪਾਣੀ ਦਾ ਲੰਗਰ ਹਰ ਵੇਲੇ ਚੱਲਦਾ ਹੈ, ਲੰਗਰ ਛਕਣਾ ਤੇ ਸਾਰੀਆਂ ਸੰਗਤਾਂ ਨੂੰ ਲੰਗਰ ਦੀ ਵੀ ਸੁਵਿਧਾ ਹੈਗੀ ਆ ਜੀ। ਤੇ ਸਾਰੀ ਸੰਗਤ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਰੇ ਐਨ ਆਰ ਆਈ ਵੀਰਾਂ ਦਾ, ਜਿਹੜੇ ਹਰ ਸਾਲ ਦਾਨ ਬਹੁਤ ਵੱਧ ਚੜ੍ਹ ਕੇ ਦਿੰਦੇ ਆ ਜੀ। ਤੇ ਅਸੀਂ ਸਾਰੀ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਸਿੱਧੂ ਜਠੇਰੇ।
ਜਿਹੜਾ ਛੱਬੀ ਮਈ ਨੂੰ ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਕੀ ਕੀ ਕਰ?
ਹਾਂਜੀ, ਉਹਦੇ ਵਿੱਚ ਆਪਣੇ ਗੁਰੂ ਕਾ ਲੰਗਰ ਤਾਂ ਹਰ ਸਾਲ ਹੁੰਦਾ ਹੀ ਹੈ ਜੀ ਬਾਬਾ ਜੀ ਦਾ, ਅਤੇ ਬਾਕੀ ਸਟੇਜ ਦਾ ਪ੍ਰੋਗਰਾਮ ਹੈ, ਧਾਰਮਿਕ ਹੈ ਜੀ, ਅਤੇ ਉਹ ਧਾਰਮਿਕ ਹਰ ਸਾਲ ਜਿੱਦਾਂ ਜੋ ਪਹਿਲਾਂ ਅਸੀਂ ਕਰਦੇ ਹਾਂ, ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾਣਾ ਜੀ। ਅਤੇ ਅਸੀਂ ਉਹ ਧਾਰਮਿਕ ਪ੍ਰੋਗਰਾਮ ਕਰਦੇ ਹਾਂ ਬਾਬਾ ਜੀ ਦਾ, ਉਹ ਇਸੇ ਤਰ੍ਹਾਂ ਹੀ ਮਨਾਇਆ ਜਾਣਾ ਪੁਰਾਣੇ ਸਾਲਾਂ ਦੀ ਤਰ੍ਹਾਂ। ਅਤੇ ਅਸੀਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਦਾ ਲੰਗਰ ਤਾਂ ਬਾਬਾ ਜੀ ਦਾ ਉਹ ਹਰ ਸਾਲ ਚੱਲਦਾ ਹੀ ਆ। ਅਤੇ ਬਾਕੀ ਕੋਈ ਵੀ ਸੰਗਤ ਨੇ ਕਿਸੇ ਨੇ ਸਲਾਹ ਦੇਣੀ ਹੋਵੇ, ਸਲਾਹ ਦੱਸਣੀ ਆ, ਉਹ ਸਾਨੂੰ ਜਦੋਂ ਵੀ ਮਰਜ਼ੀ ਸਾਡੇ ਕੰਟੈਕਟ ਨੰਬਰ ਲਿਖਿਓ ਹੈ, ਉਹ ਜਦੋਂ ਵੀ ਮਰਜ਼ੀ ਗੱਲ ਕਰ ਸਕਦੇ ਆ। ਅਤੇ ਹਰ ਰੋਜ਼ ਮੰਦਰ ਖੁੱਲ੍ਹਾ ਰਹਿੰਦਾ, ਜਿਹੜੇ ਦਿਨ ਵੀ ਮਰਜ਼ੀ ਆਓ। ਛੱਬੀ ਮਈ ਦਾ ਮੇਲਾ ਜੀ, ਦਿਨ ਐਤਵਾਰ। ਹਾਂ, ਕਿਸੇ ਵੀ ਸੰਗਤ ਨੇ, ਸਾਡੇ ਭਰਾ ਨੇ ਰਸਦ ਦੇਣੀ ਹੈ ਲੰਗਰ ਵਾਸਤੇ, ਉਹ ਦੋ ਦਿਨ ਪਹਿਲਾਂ ਦੇ ਕੇ ਜਾਓ ਕਿ ਤੁਹਾਡੀ ਲੰਗਰ ਦੇ ਵਿੱਚ ਰਸਦ ਪੈ ਜਾਵੇ ਜੀ। ਅਤੇ ਅਸੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਲੰਗਰ ਦੇ ਵਿੱਚ ਰਸਦ ਪਾਉਣ ਲਈ ਉਹ ਦੋ ਦਿਨ ਪਹਿਲਾਂ ਦੇ ਕੇ ਜਾਓ ਜੀ, ਅਤੇ ਨਾਲ ਰਲ ਕੇ ਸੇਵਾ ਵੀ ਕਰਾਓ ਜੀ। ਅਤੇ ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਵੱਲੋਂ ਬਹੁਤ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜੈਕਾਰਾ ਸਿੱਧੂ ਬਾਬਾ ਜੀ।